ਫਸਟ ਓਨਰ ਗੱਡੀ ਆ, ਨਵੀਂ ਕਢਵਾਈ ਹੋਈ ਆ, ਧਨੌਰੇ ਪਿੰਡ ਦੀ ਆ ਬਾਈ।
ਓਕੇ, ਲੈ ਵੀ ਮਿੱਤਰੋ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਜੇ ਗੱਡੀ ਐਕਸੀਡੈਂਟ ਹੋਵੇ, ਹਨਾ?
ਦਿਖਾ ਦਿਓ ਬਾਈ, ਲਾਈਟਾਂ ਵੀ ਨਾਲ ਦੀਆਂ ਨੇ, ਦੇਖ ਲਓ।
ਇਹਦੀਆਂ?
ਹਾਂ, ਲਾਈਟਾਂ ਵੀ ਨਾਲ ਦੀਆਂ ਨੇ ਬਾਈ, ਗੱਡੀ ਖੁੱਲੀ ਨਹੀਂ ਹੋਈ ਕਿਤੋਂ। ਆਹ ਦੇਖ ਲਓ, ਫੱਟੀ ਫੁੱਟੀ ਸਾਰੀ ਨਾਲ ਦੀ ਆ, ਗੋਡੇ ਚੈੱਕ ਕਰ ਲਓ ਬਾਈ।
ਓਕੇ।
ਸਾਰਾ ਅੰਦਰੋਂ ਬੋਨਟ ਮਾਰ ਲਾ, ਬਾਹਰੋਂ ਝਰੀਟ ਕਿਤੇ ਹੋ ਸਕਦੀ ਆ, ਅੰਦਰੋਂ ਤਾਂ ਸ਼ੀਸ਼ੇ ਵਰਗੀ ਗੱਡੀ ਪਈ ਆ ਬਾਈ। ਲੋਕਲ ਚੱਲੀ ਹੋਈ, ਜਿੰਨੇ ਕੁ ਚੱਲੀ ਹੋਈ, 90,000 ਗੱਡੀ ਚੱਲੀ ਹੋਈ।
ਫਿਰ ਤਾਂ ਸ਼ੀਸ਼ੇ ਵੀ ਸਾਰੇ ਓਰੀਜਨਲ ਹੀ ਹੋਣਗੇ।
ਸਾਰੇ ਨਾਲ ਦੇ, ਚੈੱਕ ਕਰ ਲਓ ਬਾਈ। ਅਲਾਏ ਵੀਲ ਪਏ ਹੋਏ ਆ।
ਟਾਇਰ ਤਾਂ ਬਾਈ ਇਹਦੇ ਜਮੇ ਨਵੇਂ ਵਰਗੇ ਨੇ।
ਹਾਂ ਜੀ, ਟਾਇਰ ਵਧੀਆ ਪਿਆ ਵੀਰੇ।
ਲੈ ਮਿੱਤਰੋ, ਟਾਇਰ ਨਵੇਂ ਵਰਗੇ ਨੇ।
ਪੈਸੇ ਟਾਇਰ ਪਏ ਕੰਟੀਨੈਂਟਲ।
ਤੇ ਅਲਾਏ ਵੀ ਘੈਂਟ ਨੇ ਇਹਨਾਂ ਦਾ।
ਅਲਾਏ ਵੀ ਵਧੀਆ।
ਅੱਜ ਕੱਲ ਇਹ ਇਹਨਾਂ ਦਾ ਟ੍ਰੈਂਡ ਵੀ ਹੈ। 90,173 ਕਿਲੋਮੀਟਰ ਚੱਲੀ ਹੋਈ ਹੈ।
ਇੰਨੀ ਕੁ ਚੱਲੀ।
ਅੱਜ ਨਾ ਸੱਜਣੋ ਤੁਹਾਡੇ ਵਾਸਤੇ ਇੱਕ ਹੋਰ ਗੱਡੀ ਲੱਭ ਕੇ ਲਿਆਂਦੀ ਆ, ਜਿਹੜੀ ਕਿਸੇ ਪਾਸਿਓਂ ਵੀ ਭੋਰਾ ਟੱਚ ਨਹੀਂ, 101% ਗਾਰੰਟੀ ਵਾਲੀ ਹੈ ਸੱਜਣੋ। ਤੁਹਾਨੂੰ ਪਹਿਲਾਂ ਇਹਦੇ ਮਾਲਕ ਨਾਲ ਮਿਲਾਉਣੇ ਆ, ਦੱਸਾਂਗੇ ਵੀ ਕਿੰਨੇ ਰੁਪਈਆਂ ਦੇ ਵਿੱਚ ਤੁਹਾਨੂੰ ਇਹ ਗੱਡੀ ਬਣ ਜੂ, ਯਾਨੀ ਕਿ ਤੁਸੀਂ ਇਹਦੇ ਮਾਲਕ ਬਣ ਜਾਓਗੇ। ਕਿੰਨੀ ਇਹ ਚੱਲੀ ਹੋਈ ਆ, ਕਿੱਥੋਂ ਦਾ ਨੰਬਰ ਆ, ਕਿੱਦਾਂ ਦੇ ਟਾਇਰ ਨੇ, ਕਿੰਨੇ ਰੁਪਈਆਂ ਦੇ ਅਲਾਏ ਲੱਗੇ ਹੋਏ ਨੇ, ਫੁੱਲ ਗਾਰੰਟੀ ਦਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਆਹ ਮਿੱਤਰੋ ਬਾਈ ਸੱਤਾ ਸੰਦਰੌਲੀ ਵਾਲਾ। ਬਾਈ ਪਹਿਲਾਂ ਤਾਂ 101% ਗਾਰੰਟੀ ਪੱਕੀ ਆ?
ਬਾਈ 100% ਸਾਡੀ ਆਪਣੀ ਕਢਾਈ ਹੋਈ ਗੱਡੀ ਆ ਬਾਈ।
ਲੋਕ ਮੇਰੇ ਤੇ ਯਕੀਨ ਕਰਦੇ ਆ।
ਮੈਂ ਕਹਿੰਦਾ ਬਾਈ ਚੈੱਕ ਕਰਾ ਲੈਣ, ਜਿੰਨਾ ਖਰਚਾ ਹੋਊ ਮੇਰੇ ਤੇ ਪਾ ਦੀਂ। ਤੈਨੂੰ ਬਾਈ ਫੋਨ ਕਰੂ ਜੇ ਕੋਈ ਕਹਿ ਦੇਵੇ ਕਿਤੋਂ ਵੀ ਟੱਚ ਆ ਗੱਡੀ।
ਠੀਕ ਹੈ ਜੀ।
ਕੋਈ ਗੋਡਾ ਲੱਗਿਆ ਹੋਇਆ, ਕੋਈ ਡਿੱਗੀ, ਕੋਈ ਕਿਤੋਂ ਵੀ ਕਹਿ ਦੇਵੇ ਬਾਈ।
ਠੀਕ ਆ।
ਸਾਰੇ ਸ਼ੀਸ਼ੇ ਨਾਲ ਦੇ ਆ। ਫਸਟ ਓਨਰ ਗੱਡੀ ਆ, ਨਵੀਂ ਕਢਵਾਈ ਹੋਈ ਆ, ਧਨੌਰੇ ਪਿੰਡ ਦੀ ਆ ਬਾਈ।
ਓਕੇ, ਲੈ ਵੀ ਮਿੱਤਰੋ, ਆਹ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਜੇ ਗੱਡੀ ਐਕਸੀਡੈਂਟ ਹੋਵੇ, ਹਨਾ?
ਦਿਖਾ ਦਿਓ ਕਿਤੋਂ ਵੀ।
ਸਹੀ ਗੱਲ ਆ।
ਪਾਣੀ ਪੂਣੀ ਖੜਨ ਕਰਕੇ ਮਾੜੀ ਮੋਟੀ ਜਰ ਹੋ ਸਕਦੀ ਨਹੀਂ ਕਿਤੇ ਵੀ। ਇਹ ਵੀ ਤੈਂ ਪੱਟੀ ਆਉਣੀ ਆ ਬਾਈ ਪਹਿਲੀ ਵਾਰੀ। ਹਾਂ। ਜਿੱਥੋਂ ਮਰਜ਼ੀ ਪੱਟ ਲਓ।
ਸਹੀ ਗੱਲ ਹੈ।
ਕਿਤੋਂ ਵੀ ਦਿਖਾ ਦਿਓ, ਕਿਤੇ ਟਾਂਕਾ ਵੀ ਹੋਵੇ ਬਾਈ।
ਓਕੇ ਬਾਈ, ਇਹਦਾ ਬੋਨਟ ਵੀ ਖੋਲ ਦਈਏ?
ਹਾਂਜੀ ਬਾਈ, ਬੋਨਟ ਖੋਲ ਦੇ।
ਲੈ ਕਰਾਈ ਕਰਾਂ ਮੂਹਰੋਂ ਚੈੱਕ ਧਰਮਿਆ।
ਖੁੱਲ ਗਿਆ ਬਾਈ।
ਖੁੱਲ ਗਿਆ ਜੀ।
ਹਾਂਜੀ ਹਾਂ ਬਾਈ, ਲਾਈਟਾਂ ਵੀ ਨਾਲ ਦੀਆਂ ਨੇ, ਦੇਖ ਲਓ।
ਇਹਦੀਆਂ?
ਹਾਂ, ਲਾਈਟਾਂ ਵੀ ਨਾਲ ਦੀਆਂ ਨੇ ਬਾਈ, ਗੱਡੀ ਖੁੱਲੀ ਨਹੀਂ ਹੋਈ ਕਿਤੋਂ। ਆਹ ਦੇਖ ਲਓ, ਫੱਟੀ ਫੁੱਟੀ ਸਾਰੀ ਨਾਲ ਦੀ ਆ, ਗੋਡੇ ਚੈੱਕ ਕਰ ਲਓ ਬਾਈ।
ਓਕੇ।
ਸਾਰਾ ਅੰਦਰੋਂ ਬੋਨਟ ਮਾਰ ਲਾ, ਬਾਹਰੋਂ ਝਰੀਟ ਕਿਤੇ ਹੋ ਸਕਦੀ ਆ, ਅੰਦਰੋਂ ਤਾਂ ਸ਼ੀਸ਼ੇ ਵਰਗੀ ਗੱਡੀ ਪਈ ਆ ਬਾਈ। ਬੈਟਰੀ ਬੂਟਰੀ ਨਵੀਂ ਆ। ਕੋਈ ਇਹ ਤਾਂ ਹੈ ਹੀ ਨਹੀਂ ਕੁਛ। ਉਹਨੇ ਆਪਣੇ ਭਾਣਜੇ ਨੇ ਬਾਈ ਥਾਰ ਲੈ ਲਈ।
ਅੱਛਾ।
ਥਾਰ ਦਾ ਕਰੇਜ਼ ਸੀ ਉਹਨੂੰ ਬਸ।
ਬਸ।
ਨਵੀਂ ਉਹ ਕਢਾਈ।
ਇਹ ਕਰਤੀ ਵਿਕਾਊ ਭਾਣਜੇ ਨੇ।
ਪਟਿਆਲਾ ਨੰਬਰ, ਧਨੌਰੇ ਪਿੰਡ ਦੀ ਆ, ਜਾ ਕੇ ਕੋਈ ਪਿੰਡ ਵੀ ਪਤਾ ਕਰ ਸਕਦਾ।
ਅੱਛਾ, ਪਿੰਡ ਧਨੌਰਾ?
ਧਨੌਰਾ ਆ।
ਓਕੇ, ਜ਼ਿਲ੍ਹਾ ਪਟਿਆਲਾ ਹੀ ਪੈ ਜਾਂਦਾ। ਉੱਥੋਂ ਹੀ ਗੱਡੀ ਆਪਣੇ ਭਾਣਜੇ ਦੀ ਆ?
ਹਾਂਜੀ, ਭਾਣਜੇ ਦੀ ਗੱਡੀ।
ਨੰਬਰ ਵੀ ਪਟਿਆਲੇ ਦਾ ਹੀ ਹੈ ਨਾ? ਲੈ ਮਿੱਤਰੋ, ਨੰਬਰ
ਫਸਟ ਓਨਰ ਆ, ਨਵੀਂ ਕਢਾਈ ਆ, ਕੈਸ਼ ਦੀ ਗੱਡੀ।
ਉਹਨਾਂ ਨੇ ਆਪ ਹੀ ਕਢਵਾਈ ਸੀ?
ਹਾਂਜੀ, ਆਪ।
ਲੈ ਮਿੱਤਰੋ, ਪਹਿਲੇ ਨਾਮ ਗੱਡੀ ਆ, ਹਨਾ? ਤੇ ਉਸਤਾਦ ਪਹਿਲਾਂ ਇਹ ਦੱਸਿਓ।
ਲੋਕਲ ਚੱਲੀ ਹੋਈ, ਜਿੰਨੇ ਕੁ ਚੱਲੀ ਹੋਈ, 90,000 ਗੱਡੀ ਚੱਲੀ ਹੋਈ।
ਫਿਰ ਤਾਂ ਸ਼ੀਸ਼ੇ ਵੀ ਸਾਰੇ ਓਰੀਜਨਲ ਹੀ ਹੋਣਗੇ।
ਸਾਰੇ ਨਾਲ ਦੇ, ਚੈੱਕ ਕਰ ਲਓ ਬਾਈ। ਸਾਰੇ ਸ਼ੀਸ਼ੇ ਨਾਲ ਦੇ ਆ। ਹਾਂਜੀ, ਟਾਕੀਆਂ ਵਗੈਰਾ ਤੁਸੀਂ ਡਿੱਗੀ
ਚਾਰੇ ਪਾਸੇ ਦਿਖਾ ਦੇ ਧਰਮੇ, ਘੁੰਮ ਕੇ ਚਾਰੇ ਪਾਸੇ ਦਿਖਾ ਦੇ ਪਹਿਲਾਂ ਗੱਡੀ।
ਲੂਟਾਂ ਚਾਰੇ ਨਾਲ ਦੀਆਂ ਬਾਈ, ਸਾਰਾ ਕੁਝ ਨਾਲ ਦਾ ਹੈ।
ਜਿਵੇਂ ਆਮ ਗੱਡੀਆਂ ਦੇ ਬੰਪਰ ਪੇਂਟ ਮਿਲ ਜਾਂਦੇ ਆ।
ਬੰਪਰ ਕਰਾਇਆ ਆਪਾਂ ਬਾਈ।
ਅੱਛਾ, ਬੰਪਰ ਕਰਵਾਏ ਨੇ।
ਬੰਪਰ ਕਰਾਇਆ।
ਓਕੇ।
ਕੋਈ ਆਪਾਂ ਝੂਠ ਨਹੀਂ ਬੋਲਣਾ, ਜਿਹੜੀ ਚੀਜ਼ ਹੈਗੀ ਆ।
ਠੀਕ ਆ।
ਬੰਪਰ ਪੇਂਟ ਕਰਾਇਆ, ਇਹ ਵੀ ਝਰੀਟਾਂ ਜੀਆਂ ਸੀ ਬਾਈ।
ਅੱਛਾ।
ਹੈਗੇ ਨਾਲ ਦੀ ਓਰੀਜਨਲ ਪਾਏ, ਨਵੇਂ ਨਹੀਂ ਪਾਏ।
ਹੈਗੇ ਨਾਲ ਦੀ ਨੇ?
ਹਾਂ, ਹੈਗੇ ਨਾਲ ਦੇ ਹੀ ਆ। ਪੇਂਟ ਕਰਾਇਆ ਬਾਈ।
ਠੀਕ ਆ, ਚਲੋ ਕੋਈ ਗੱਲ ਨਹੀਂ, ਇਹ ਤਾਂ ਚਲੋ।
ਅਲਾਏ ਵੀਲ ਪਏ ਹੋਏ ਆ।
ਟਾਇਰ ਤਾਂ ਬਾਈ ਇਹਦੇ ਜਮੀ ਨਵੇਂ ਵਰਗੇ ਨੇ।
ਹਾਂਜੀ, ਟਾਇਰ ਵਧੀਆ ਪਿਆ ਵੀਰੇ।
ਲੈ ਮਿੱਤਰੋ, ਟਾਇਰ ਨਵੇਂ ਵਰਗੇ ਨੇ।
ਪੈਸੇ ਟਾਇਰ ਪਿਆ ਕੰਟੀਨੈਂਟਲ।
ਤੇ ਅਲਾਏ ਵੀ ਘੈਂਟ ਨੇ ਇਹਨਾਂ ਦਾ।
ਅਲਾਏ ਵੀ ਵਧੀਆ।
ਅੱਜ ਕੱਲ ਇਹ ਇਹਨਾਂ ਦਾ ਟ੍ਰੈਂਡ ਵੀ ਹੈ।
ਬਿਲਕੁਲ ਬਿਲਕੁਲ।
ਬਾਈ, ਇਹ ਕਿੰਨੇ ਕਿਲੋਮੀਟਰ ਚੱਲੀ ਹੋਊ?
90,000 ਚੱਲੀ ਹੋਈ ਬਾਈ।
ਕਰੀਂ ਮੀਟਰ ਆਨ ਥੋੜਾ ਜਿਹਾ।
ਹਾਂਜੀ, ਕਰ ਦਿੰਦੇ ਆ, ਸੁੱਚ ਔਨ ਕਰ।
ਤੇ ਲਓ ਮਿੱਤਰੋ, ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕਿਲੋਮੀਟਰ ਇਹ ਚੱਲੀ ਹੋਈ ਆ।
90 ਤੋਂ ਮਾੜੀ ਮੋਟੀ ਹਜ਼ਾਰ ਖੰਡ ਵੱਧ ਘੱਟ ਵੀ ਹੋ ਸਕਦੀ ਆ।
ਕਿੰਨੀ ਆ?
ਤੇ ਦੇਖ ਲੈ ਬਾਈ।
90,173 ਕਿਲੋਮੀਟਰ ਚੱਲੀ ਹੋਈ ਆ।
ਇੰਨੀ ਕੁ ਚੱਲੀ।
ਸੀਟ ਕਵਰ ਵੀ ਦਿਖਾ ਦੇ ਧਰਮੇ ਸਾਰੇ। ਤੇ ਲਓ ਮਿੱਤਰੋ, ਲੈਦਰ ਦੇ ਸੀਟ ਕਵਰ ਨੇ ਵਧੀਆ।
ਛੱਤ ਸੁੱਤ ਸਾਰੀ ਬਾਈ ਓਰੀਜਨਲ ਗੱਡੀ ਆ ਪੂਰੀ।
ਹਾਂਜੀ। ਤੇ ਵਿੱਚੋਂ ਬਾਈ ਪਿੱਛੋਂ ਵੀ ਖੋਲਿਓ ਕਰਾਂ ਗੱਡੀ।
ਹਾਂਜੀ, ਲੈ ਪਿੱਛੋਂ ਖੋਲ ਦਿੰਦੇ ਆ ਬਾਈ।
ਕਮਾਲ ਦੀ ਗੱਲ ਆ, ਜਿਵੇਂ ਕਹਿੰਦੀ ਸਮੋਕ ਹੋਈ ਹੋਈ ਆ ਲਾਈਟਾਂ ਲੂਟਾਂ ਤੇ ਵੀ ਯਾਰ, ਪੂਰੀ ਘੈਂਟ ਗੱਲਬਾਤ ਬਣਾਈ
ਦੇਖ ਲੈ ਬਾਈ ਸਾਰੀ, ਤੂੰ ਦੇਖ ਲੈ ਨਵੀਂ ਵਰਗੀ ਪਈ ਆ, ਕਿਤੋਂ ਕੋਈ ਹੋਵੇ ਟਾਂਕਾ ਦੇਖ ਲੈ।
ਸਹੀ ਗੱਲ ਆ ਯਾਰ, ਹਨਾ।
ਐਨ ਗੱਡੀ ਵੀਰੇ, ਹਾਂ।
ਬਿਲਕੁਲ।
ਸਾਰੀ ਕਿਤੋਂ ਆ ਜੋੜ ਜਾੜ ਇੱਥੋਂ ਹੀ ਪਤਾ ਲੱਗ ਜਾਂਦਾ, ਨਹੀਂ ਸਾਰੇ ਉਦਾਂ ਹੀ ਪਿਆ ਬਾਈ।
ਇਹ ਮੁੜ ਕੇ ਬਣਦੀ ਨਹੀਂ ਹੁੰਦੇ ਬਾਈ।
ਸਾਡੇ ਤਾਂ ਹੁਣ ਸਾਹਮਣੇ ਚੱਲੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ।
ਤੇ ਉਸਤਾਦ, ਸਟਿੱਪਣੀ ਦਿਖਾਓ।
ਹਾਂ, ਸਟਿੱਪਣੀ ਸਟੁੱਪਣੀ ਸਾਰਾ ਕੁਝ ਪਿੱਛੇ ਪਿਆ ਬਾਈ, ਆ ਦੇਖ ਲਓ।
ਮੈਂ ਕਹਿੰਦਾ ਯਾਰ ਸਟਿੱਪਣੀ ਵੀ ਦੀ ਅਸਲ ਤਾਂ ਇੱਕ ਅੱਧੀ ਵਾਰੀ ਲਾਈ ਹੋਊ ਜੇ ਲਾਈ।
ਚੈੱਕ ਹੋਊਗਾ। ਹਾਂਜੀ। ਹਾਂਜੀ ਹਾਂ, ਸਟਿੱਪਣੀ ਵੀ ਉਦਾਂ ਹੀ ਪਈ ਆ। ਹਾਂਜੀ।
ਤੇ ਸਾਜ ਬਾਈ, ਚੱਲ ਚਲਾਵੇ ਦੀ ਗੱਡੀ ਕਿਵੇਂ ਆ?
ਪੂਰੀ ਵਧੀਆ ਬਾਈ, ਇੰਜਣ ਉਂਜਣ ਸਾਰੀ
ਏਸੀ ਹੀਟਰ ਪੂਰੇ ਵਰਕਿੰਗ ਦੇ ਵਿੱਚ ਨੇ।
ਜੇ ਕੋਈ ਇੰਜਣ 'ਚ ਜਾਂ ਲੱਗੀ ਵੱਜੀ 'ਚ ਹੋਵੇ, ਆਪਾਂ ਖਰਚਾ ਦੇ ਦਾਂਗੇ ਸਾਰਾ ਬਾਈ, ਜਿੱਥੋਂ ਵੀ ਕੋਈ ਆਊਗਾ। ਹੋਰ ਦੱਸ।
ਠੀਕ ਹੈ, ਇਹ ਮਾਡਲ 2014 ਦੱਸੀ ਤੀ?
2014 ਮਾਡਲ।
ਪਹਿਲੇ ਨਾਮ ਹੈ, ਪਟਿਆਲੇ ਦਾ ਨੰਬਰ ਹੈ, ਪੰਜਾਬ ਦਾ ਨੰਬਰ ਹੈ ਨਾ।
ਨਵੀਂ ਕਢਾਈ ਹੋਈ ਆ। ਹਾਂਜੀ, ਜੋ 90,000 ਚੱਲੀ ਹੋਈ ਆ ਜੈਨੂਅਨ।
90,000 ਚੱਲੀ ਹੋਈ ਆ। ਓਕੇ। ਤੇ ਬਾਈ, ਜੇ ਇਹਦੇ ਰੇਟ ਦੀ ਗੱਲ ਕਰੀਏ, ਇਹਦੀ ਡਿਮਾਂਡ ਕੀ ਆ?
ਰੇਟ ਦੀ ਗੱਲ ਕਰੀਏ ਬਾਈ, ਇਹਦਾ 4,75,000 ਕਹਿੰਦੇ ਆ।
4 ਲੱਖ ਤੇ 75,000 ਡਿਮਾਂਡ।
ਹਾਂਜੀ ਵੀਰੇ।
ਡਿਸਕਾਊਂਟ ਇਹਦੇ ਵਿੱਚ ਕਿੰਨਾ ਕੁ ਕਰ ਦੋਗੇ?
ਡਿਸਕਾਊਂਟ ਕਰ ਦਾਂਗੇ, ਕੋਈ ਗੱਲ ਨਹੀਂ।
ਮੌਕੇ ਤੇ ਹੋ ਜੂ।
ਜਿੰਨਾ ਕੋਈ ਦੂਰ ਨੇੜੇ ਆਊਗਾ ਕਰ ਦਾਂਗੇ ਬਾਈ, ਉਸ ਹਿਸਾਬ ਨਾਲ ਕੋਈ ਗੱਲ ਨਹੀਂ।
ਤੇ ਲਓ ਮਿੱਤਰੋ, ਕਰ ਲਿਓ ਸੰਪਰਕ ਬਾਈ ਦੇ ਨਾਲ। ਤੇ ਨੰਬਰ ਉਸਤਾਦ ਤੁਹਾਡਾ ਕਿਹੜਾ, ਇੱਕ ਵਾਰੀ ਬੋਲਿਓ।
ਆਪਣਾ ਹੈਗਾ ਬਾਈ ਜੀ 9921900022, 99219 3022।
3022। ਲੈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਸੰਪਰਕ। ਦੁਬਾਰਾ ਫੇਰ ਦੱਸ ਦਿੰਦੇ ਆ, ਮਾਡਲ ਹੈਗੀ ਆ 2014, ਪੰਜਾਬ ਦਾ ਨੰਬਰ ਆ, ਪਹਿਲੀ ਪਾਰਟੀ ਦੀ ਗੱਡੀ ਨਾਮ ਆ, ਹਨਾ ਜੀ?
ਬਿਲਕੁਲ।
ਅਲਾਏ ਟਾਇਰ ਪੂਰੇ ਘੈਂਟ ਨੇ।
ਸਾਰਾ ਕੁਛ,
ਤੇ 90,000 ਦੇ ਕਰੀਬ ਗੱਡੀ ਜਿਹੜੀ ਚੱਲੀ ਹੋਈ ਹੈ ਤੇ 101% ਗਾਰੰਟੀ ਵਾਲੀ ਆ, ਨਾਨ ਐਕਸੀਡੈਂਟ, ਹਨਾ ਜੀ?
ਨਾਨ ਐਕਸੀਡੈਂਟ।
ਹਾਂ, ਤੇ ਕਰ ਲਿਓ ਸੰਪਰਕ ਸੱਜਣੋ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਮੇਲਾ ਲੁੱਟਣ ਵਾਲਾ ਕੰਮ ਹੀ ਹੈ, ਲੁੱਟ ਲਓ ਕਰਾਂ।